ਭਾਈ ਲੱਖੀ ਸ਼ਾਹ ਵਣਜਾਰਾ ਜੀ ਲੋਬਾਣਾ ਜਾਤੀ ਦੇ ਗੁਰਸਿੱਖ ਵਪਾਰੀ ਸਨ। ਆਪ ਜੀ ਦਾ ਜਨਮ ਤੇਰਾਂ ਅਪ੍ਰੈਲ ਸੋਲਾਂ ਸੌ ਸੋਲਾਂ ਈਸਵੀ ਨੂੰ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਹੰਦਾਲਾ ਜੀ ਅਤੇ ਮਾਤਾ ਦਾ ਨਾਮ ਪਾਰਾਂ ਦੇਈ ਸੀ। ਆਪ ਦੇ ਪਿਤਾ ਸੰਡਲਸ ਗੋਤੀ ਪਿੰਡ ਖੈਰਪੁਰ, ਤਹਿਸੀਲ ਅਲੀਪੁਰ ਕਲਮਾ, ਜ਼ਿਲ੍ਹਾ ਮੁਜ਼ੱਫਰਗੜ੍ਹ ਦੇ ਨਿਵਾਸੀ ਸਨ। ਆਪ ਜੀ ਦਾ ਕਾਰੋਬਾਰ ਅੰਮ੍ਰਿਤਸਰ ਵਿੱਚ ਹੋਣ ਕਾਰਨ ਸਾਰਾ ਪਰਿਵਾਰ ਅੰਮ੍ਰਿਤਸਰ ਵਿੱਚ ਹੀ ਵਸਣ ਲੱਗ ਪਿਆ ਸੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵਾਲੇ ਦਿਨ ਲੱਖੀ ਸ਼ਾਹ ਵਣਜਾਰਾ ਬੈਲਾਂ, ਗੱਡਿਆਂ, ਊਠਾਂ, ਘੋੜਿਆਂ ਦੇ ਕਾਫਲੇ ਨਾਲ ਦਿੱਲੀ ਵਿਖੇ ਆਇਆ ਹੋਇਆ ਸੀ। ਜਦੋਂ ਉਹਨਾਂ ਨੂੰ ਗੁਰੂ ਸਾਹਿਬ ਦੀ ਸ਼ਹਾਦਤ ਦੀ ਖਬਰ ਮਿਲੀ ਤਾਂ ਉਹ ਉਸੇ ਵਕਤ ਵਿਉਂਤ ਬਣਾ ਕੇ ਜਾਂਬਾਜ਼ੀ ਨਾਲ ਗੁਰੂ ਸਾਹਿਬ ਦਾ ਧੜ ਚੁੱਕਣ ਲਈ ਆਇਆ। ਉਹਨਾਂ ਬਹੁਤ ਹੀ ਚੌਕਸੀ ਵਰਤਦਿਆਂ ਗੁਰੂ ਸਾਹਿਬ ਦੇ ਧੜ ਨੂੰ ਉੱਥੋਂ ਚੁੱਕਿਆ ਤੇ ਦਿੱਲੀ ਤੋਂ ਕੁਝ ਕੁ ਮੀਲ ਦੀ ਵਾਟ ਤੇ ਰਾਇਸੀਨਾ ਆਪਣੀ ਹਵੇਲੀ ਵਿੱਚ ਲੈ ਗਿਆ। ਉੱਥੇ ਜਾ ਕੇ ਉਹਨਾਂ ਬੜੇ ਅਦਬ ਸਹਿਤ ਗੁਰੂ ਸਾਹਿਬ ਦੇ ਧੜ ਨੂੰ ਆਪਣੇ ਘਰ ਅੰਦਰ ਰੱਖ ਸਾਰੇ ਘਰ ਨੂੰ ਅੱਗ ਲਗਾ ਕੇ ਧੜ ਦਾ ਸੰਸਕਾਰ ਕਰ ਦਿੱਤਾ।